P B Today channel ਤੇ ਤੁਹਾਡਾ ਸਵਾਗਤ ਹੈ। ਥਾਣਾ ਮੁਕੰਦਪੁਰ ਦੇ ਨਵ ਨਿਯੁਕਤ S H O ਮਹਿੰਦਰ ਸਿੰਘ ਨੇ ਪੰਜ ਗ੍ਰਾਮ ਹੈਰੋਇਨ ਅਤੇ ਵੀਹ ਨਸ਼ੀਲੀਆਂ ਗੋਲੀਆਂ ਸਮੇਤ ਇੱਕ ਔਰਤ ਅਤੇ ਇੱਕ ਹੋਰ ਵਿਅਕਤੀ ਨੂੰ ਕਾਬੂ ਕਰਕੇ ਆਪਣਾ ਖਾਤਾ ਖੋਲ੍ਹ ਦਿੱਤਾ ਹੈ। ਜਿਸ ਸਬੰਧੀ ਜਾਣਕਾਰੀ ਦਿੰਦਿਆਂ S H O ਮਹਿੰਦਰ ਸਿੰਘ ਨੇ ਦੱਸਿਆ ਕਿ ਨਸ਼ਿਆਂ ਦੀ ਰੋਕਥਾਮ ਲਈ ਸ਼ੁਰੂ ਕੀਤੀ ਮੁਹਿੰਮ ਵਿੱਚ ਥਾਣਾ ਮੁਕੰਦਪੁਰ ਦੀ ਪੁਲਿਸ ਨੂੰ ਉਸ ਵੇਲੇ ਇਨ੍ਹਾਂ ਨਸ਼ਾ ਸਮਗਲਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਮਿਲੀ, ਜਦੋਂ A S I Sandeep Singh police party ਸਮੇਤ ਮੁਕੰਦਪੁਰ ਤੋਂ ਚੌਂਕੀਆਂ ਸਾਈਡ ਨੂੰ ਜਾ ਰਹੇ ਸਨ। ਜਦੋਂ ਉਹ ਸੂਏ ਦੀ ਪੁਲੀ ਤੇ ਪੁੱਜੇ ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਰਜਿੰਦਰ ਕੁਮਾਰ ਵਾਸੀ ਰਟੈਂਡਾ ਥਾਣਾ ਮੁਕੰਦਪੁਰ ਅਤੇ ਸੀਮਾ ਨਾਂ ਦੀ ਔਰਤ ਵਾਸੀ ਮੁਕੰਦਪੁਰ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਤਾਂ ਉਹਨਾਂ ਪਾਸੋਂ ਪੰਜ ਗ੍ਰਾਮ ਹੈਰੋਇਨ ਅਤੇ ਵੀਹ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਨੂੰ ਕਾਬੂ ਕਰਕੇ ਉਹਨਾਂ ਖਿਲਾਫ N D P S act ਅਧੀਨ ਮਾਮਲਾ ਦਰਜ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਕੋਲੋਂ ਹੋਰ ਖੁਲਾਸੇ ਹੋ ਸਕਣ। ਇੱਥੇ ਵਰਣਨਯੋਗ ਹੈ ਕਿ ਇੰਸਪੈਕਟਰ ਮਹਿੰਦਰ ਸਿੰਘ ਇਸ ਤੋਂ ਪਹਿਲਾਂ ਥਾਣਾ ਔੜ ਅਤੇ ਸਿਟੀ ਨਵਾਂ ਸ਼ਹਿਰ ਵਿਖੇ ਵੀ ਬਤੌਰ ਐਸਐਚਓ ਤੈਨਾਤ ਰਹੇ ਹਨ, ਜਿੱਥੇ ਵੀ ਉਹਨਾਂ ਨੇ ਆਪਣੀ ਵੱਖਰੀ ਰਣਨੀਤੀ ਰਾਹੀਂ ਮਾੜੇ ਅਨਸਰਾਂ ਤੇ ਵੱਡੀ ਪੱਧਰ ਤੇ ਕਾਬੂ ਪਾਈ ਰੱਖਿਆ ਸੀ, ਜਿਸ ਕਰਕੇ ਹੁਣ ਇਲਾਕਾ ਮੁਕੰਦਪੁਰ ਨੂੰ ਵੀ ਉਹਨਾਂ ਤੇ ਪੂਰਾ ਮਾਣ ਹੈ। ਐਸਐਚਓ ਮਹਿੰਦਰ ਸਿੰਘ ਨੇ ਨਸ਼ਾ ਤਸਕਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਉਹ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਜੇਲ੍ਹ ਜਾਣ ਲਈ ਤਿਆਰ ਰਹਿਣ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਅਹ ਮੁਕੰਦਪੁਰ ਥਾਣਾ ਦੇ ਸਾਰੇ ਪਤਵੰਤਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਅਹ ਮੈਂ ਐਸਐਚਓ ਮਹਿੰਦਰ ਸਿੰਘ, ਜਿਹੜਾ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਬਤੌਰ ਐਸਐਚਓ ਥਾਣਾ ਮੁਕੰਦਪੁਰ ਤੈਨਾਤ ਹੋਇਆ ਜੀ, ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਸਾਹਿਬ ਸ਼੍ਰੀ ਹਰਜੀਤ ਸਿੰਘ ਜੀ ਰੰਧਾਵਾ ਸਾਹਿਬ, ਡੀਐਸਪੀ ਸਾਹਿਬ ਦੀਆਂ ਬੰਗਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਅਹ, ਦੋ ਨਸ਼ਾ ਤਸਕਰ ਕਾਬੂ ਕੀਤੇ ਆ। ਇੱਕ ਰਜਿੰਦਰ ਕੁਮਾਰ ਵਾਸੀ ਰਟੈਂਡਾ ਅਤੇ ਸੀਮਾ ਵਾਸੀ ਮੁਕੰਦਪੁਰ, ਜਿਹਨਾਂ ਨੂੰ ਅਸੀਂ ਕਾਬੂ ਕਰਕੇ ਪੰਜ ਗ੍ਰਾਮ ਹੈਰੋਇਨ ਤੇ ਵੀਹ ਇੰਟੌਕਸੀਕੈਂਟ ਟੈਬਲੇਟਸ ਬਰਾਮਦ ਕੀਤੀਆਂ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਲਾਕੇ ਦੇ ਵਿੱਚ ਅਸੀਂ ਸ਼ਨਾਖਤ ਕਰ ਰਹੇ ਹਾਂ ਜੋ ਨਸ਼ਾ ਤਸਕਰੀ ਦੇ ਵਿੱਚ, ਇਹ ਮਾੜੇ ਧੰਦੇ ਦੇ ਵਿੱਚ ਲਿਪਤ ਹੋਏ ਹਨ ਲੋਕ, ਜਾਂ ਕੋਈ ਹੋਰ ਸ਼ਰਾਰਤੀ ਅਨਸਰ ਹੈਗੇ ਆ, ਕੋਈ ਚੋਰੀਆਂ ਕਰਦੇ ਹੈਗੇ ਆ, ਉਹਨਾਂ ਦੀ ਅਸੀਂ ਘੋਖ ਕਰਕੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹਾਂ ਦੇ ਵਿੱਚ ਭੇਜਾਂਗੇ। ਮੈਂ ਦੁਬਾਰਾ ਫਿਰ ਸਾਰੇ ਇਲਾਕਾ ਦੇ ਵਿੱਚ ਜਿਹੜੇ ਨਸ਼ਾ ਤਸਕਰਾਂ ਦਾ ਧੰਦਾ, ਜਿਹੜਾ ਮਾੜਾ ਧੰਦਾ ਕਰਦੇ ਹੈਗੇ ਆ, ਉਹਨਾਂ ਨੂੰ ਅਗਾਹ ਕਰਨਾ ਚਾਹੁੰਦਾ ਕਿ ਜਾਂ ਤਾਂ ਉਹ ਆਪਣਾ ਇਹ ਧੰਦਾ ਛੱਡ ਜਾਣ ਗੈਰ ਕਾਨੂੰਨੀ ਨਸ਼ਾ ਤਸਕਰੀ ਦਾ, ਤੇ ਜਾਂ ਫਿਰ ਜੇਲ੍ਹ ਜਾਣ ਲਈ ਤਿਆਰ ਰਹਿਣ। ਇਸੇ ਤਰ੍ਹਾਂ ਜੇ ਕੋਈ ਛੋਟਾ ਮੋਟਾ ਚੋਰ ਵੀ ਹੈਗਾ, ਉਹ ਆਪਣੇ ਇਹਨਾਂ ਕੰਮਾਂ ਤੋਂ, ਮਾੜੇ ਧੰਦੇ ਤੋਂ ਬਾਜ਼ ਆ ਜਾਵੇ, ਨਹੀਂ ਤਾਂ ਉਹਦੇ ਲਈ ਵੀ ਜੇਲ੍ਹ ਹੈ। ਜਿਹੜੇ ਚੰਗੇ ਸ਼ਹਿਰੀ ਹੈ, ਉਹਨਾਂ ਦਾ ਥਾਣਾ ਦੇ ਵਿੱਚ ਚੌਵੀ ਘੰਟੇ ਲਈ ਸਨਮਾਨ ਹੈ, ਰਿਸਪੈਕਟ ਹੈ। ਚੰਗੇ ਸ਼ਹਿਰੀਆਂ ਨੂੰ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਹੈ, ਕਿਸੇ ਟਾਈਮ ਵੀ ਚੌਵੀ ਘੰਟੇ ਕਿਸੇ ਸਮੇਂ ਵੀ ਕਾਲ ਕਰ ਸਕਦੇ ਆ। ਤੇ ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਇੱਥੇ ਨੱਥ ਪਾਉਣ ਲਈ ਚੌਵੀ ਘੰਟੇ ਅਸੀਂ ਹਾਜ਼ਰ ਹਾਂ। ਜਿਹੜੇ ਆ ਦੋ ਨਸ਼ਾ ਤਸਕਰ ਫੜੇ ਹੈਗੇ ਆ, ਇਹਦੇ ਵਿੱਚ ਸੀਮਾ ਵਾਸੀ ਮੁਕੰਦਪੁਰ ਹੈ। ਇਹ ਤੇ ਆਲਰੇਡੀ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ, ਤੇ ਆ ਜਿਹੜਾ ਤੀਜਾ ਮੁਕੱਦਮਾ ਉਹ ਸਤੱਤਰ ਤੇ ਡੇਟ ਜਿਹੜੀ ਆ ਸੱਤ ਬਾਰਾਂ ਦੋ ਹਜ਼ਾਰ ਚੌਵੀ, ਅੰਡਰ ਸੈਕਸ਼ਨ ਇੱਕੀ ਬਾਈ ਉਨੱਤੀ ਐਂਟੀ ਸਾਈਡ ਦੇ ਵਿੱਚ ਜੀ ਦਰਜ ਰਜਿਸਟਰ ਕੀਤਾ ਥਾਣਾ ਮੁਕੰਦਪੁਰ ਦੇ ਵਿੱਚ। ਤੇ ਜਿਹੜਾ ਦੂਸਰਾ ਰਜਿੰਦਰ ਕੁਮਾਰ ਹੈਗਾ, ਉਹ ਵੀ ਇਹਦੇ ਨਾਲ ਰਲ ਕੇ ਜਿਹੜਾ ਹੈਗਾ, ਹੁਣ ਦੋਨੋਂ ਰਲ ਕੇ ਨਸ਼ਾ ਤਸਕਰੀ ਕਰਦੇ, ਲੈ ਕੇ ਵੀ ਆਉਂਦੇ ਤੇ ਗਾਂਹ ਵੇਚਦੇ ਵੀ ਹੈਗੇ ਆ। ਉਹਦੇ ਤੇ ਐਂਟੀ ਦਾ ਪਹਿਲਾਂ ਕੋਈ ਮੁਕੱਦਮਾ ਹੈ ਨਹੀਂਗਾ, ਪਰ ਉਹਦੇ ਰਿਕਾਰਡ ਤੋਂ ਤੇ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਉੱਥੇ ਥਾਣਾ ਮੁਕੰਦਪੁਰ ਦਾ- ਅਹ ਥਾਣਾ ਬੰਗੇ ਦਾ ਬੰਗੇ ਦਾ ਮੁਕੱਦਮਾ ਇੱਕ ਦਰਜ ਸੀਗਾ ਕਤਲ ਕੇਸ ਦਾ, ਜਿਹਦੇ ਵਿੱਚ ਆਲਰੇਡੀ ਉਹ ਵੀਹ ਸਾਲ ਦੀ ਸਜ਼ਾ ਕੱਟ ਕੇ ਕੁਝ ਸਾਲ ਪਹਿਲਾਂ ਆਇਆ ਹੈਗਾ, ਤੇ ਹੁਣ ਇਹੋ ਅਹ, ਨਸ਼ੇ ਦੇ ਜਿਹੜੇ ਵੇਚਣ ਦੇ ਮਾੜੇ ਧੰਦੇ ਦੇ ਵਿੱਚ ਇਹਦੇ ਨਾਲ, ਸੀਮਾ ਦੇ ਨਾਲ ਲਿਪਤ ਹੋ ਗਿਆ ਸੀਗਾ। ਹਾਂਜੀ, ਬਿਲਕੁਲ, ਇਹਨਾਂ ਨੂੰ ਅੱਜ ਅਸੀਂ ਪੇਸ਼ ਕਰਾਂਗੇ ਮਾਨਯੋਗ ਅਦਾਲਤ ਦੇ ਵਿੱਚ। ਪੇਸ਼ ਕਰਕੇ ਤੇ ਅਹ, ਅੱਗੇ ਤੋਂ ਫਰਦਰ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਬਾਰੇ ਪਤਾ ਕਰਕੇ ਜਿਹੜੇ ਹੋਰ ਵੀ ਇਸ ਧੰਦੇ ਦੇ ਵਿੱਚ ਲਿਪਤ ਪਾਏ ਜਾਣਗੇ ਨਸ਼ੇ ਦੇ ਸੌਦਾਗਰ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂਗੇ।